ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਆਲਮਪੁਰ, ਵਿਧਾਨ ਸਭਾ ਸਨੌਰ, ਜ਼ਿਲ੍ਹਾ ਪਟਿਆਲਾ, ਸ਼੍ਰੀ ਬਲਵੀਰ ਸਿੰਘ ਆਲਮਪੁਰ ਜੀ ਜਿਹੜੇ ਮੇਰੇ ਨਾਲ ਸਾਥੀ ਬੈਠੇ ਆ, ਉਹਨਾਂ ਦੀ ਮਾਤਾ ਬੀਬੀ ਰਮੇਸ਼ ਕੌਰ ਜੀ, ਅਸੀਂ ਇਹਨਾਂ ਦੀ ਸਵਾਤ 'ਚ ਬੈਠੇ ਆ। ਪਿੱਛੇ ਕਾਲੀਆਂ ਚਿੱਟੀਆਂ ਗਾਵਾਂ, ਜਰਸੀ, ਸਾਹੀਵਾਲ, HF ਸਾਰੀਆਂ ਪਿੱਛੇ ਖੜੀਆਂ ਆ ਔਰ ਪਿੰਡ ਦੇ ਲੋਕ ਸਾਡੇ ਨਾਲ ਖੜੇ ਆ। ਮਾਮਲਾ ਆ ਪੰਜਾਬ ਦੇ ਵਿੱਚ ਬਣੇ ਹੋਏ ਅਨੁਸੂਚਿਤ ਜਾਤੀਆਂ ਦੇ ਨਾਮ ਤੇ ਜਾਅਲੀ ਸਰਟੀਫਿਕੇਟ। ਪੰਜਾਬ ਦੇ ਵਿੱਚ ਜਾਅਲੀ ਸਰਟੀਫਿਕੇਟਾਂ ਦਾ ਮੁੱਦਾ, ਜਦੋਂ ਅਸੀਂ ਇਹਦੀ ਪੁਣਛਾਣ ਕੀਤੀ, ਪੜਚੋਲ ਕੀਤੀ, ਬਰੀਕੀ ਨਾਲ ਗਹਿਰਾਈ 'ਚ ਗਏ, ਇਹ ਕਹਾਣੀ ਨਿਕਲਦੀ ਆ ਅੱਜ ਤੋਂ 5 ਸਾਲ ਪਹਿਲਾਂ 2018 ਦੇ ਵਿੱਚ ਪਿੰਡ ਆਲਮਪੁਰ ਤੋਂ। ਪਿੰਡ ਆਲਮਪੁਰ, ਜਿੱਥੋਂ ਦੇ ਸ਼੍ਰੀ ਬਲਵੀਰ ਸਿੰਘ ਆਲਮਪੁਰ ਜੀ ਨੌਜਵਾਨ ਸਾਥੀ, ਜਿਹਨੇ ਲੜਾਈ ਸ਼ੁਰੂ ਕੀਤੀ। ਸਰਦਾਰ ਨਿਰਮਲ ਸਿੰਘ ਜੀ ਆਲਮਪੁਰ, ਜਿਹੜੇ ਸ਼੍ਰੀ ਬਲਵੀਰ ਸਿੰਘ ਆਲਮਪੁਰ ਜੀ ਦੇ ਪਿਤਾ ਸੀ, ਉਹ ਬਹੁਜਨ ਸਮਾਜ ਪਾਰਟੀ ਦੇ ਇਸ ਪਿੰਡ ਦੇ ਯੂਨਿਟ ਦੇ ਸਰਗਰਮ ਆਗੂ ਸੀ। ਅੱਜ ਸਾਡੇ ਵਿੱਚ ਨਹੀਂ ਹੈ, ਧਰਤੀ ਤੇ ਨਹੀਂ ਹੈ, ਪਰ ਉਹਨਾਂ ਦਾ ਨੌਜਵਾਨ ਬੇਟਾ ਬਲਵੀਰ, ਨੌਜਵਾਨ ਬੇਟਾ ਬਲਵੀਰ ਜਿਹਨੇ ਇਸ ਲੜਾਈ ਨੂੰ ਸ਼ੁਰੂ ਕੀਤਾ। ਨਿੱਜੀ ਲੜਾਈ ਨਹੀਂ, ਨਿੱਜੀ ਮਫਾਦ ਦੀ ਲੜਾਈ ਨਹੀਂ, ਅਨੁਸੂਚਿਤ ਜਾਤੀਆਂ ਦੇ ਹੱਕ ਅਨੁਸੂਚਿਤ ਜਾਤੀਆਂ ਨੂੰ ਮਿਲਣ, ਕੋਈ ਹੋਰ ਜਾਤੀ ਜਾਅਲੀ ਸਰਟੀਫਿਕੇਟ ਬਣਾ ਕੇ ਅਨੁਸੂਚਿਤ ਜਾਤੀਆਂ ਦੇ ਹੱਕਾਂ ਤੇ ਡਾਕਾ ਨਾ ਮਾਰੇ, ਬਾਬੇ ਨਾਨਕ ਦੀ ਗੱਲ ਮੰਨ ਕੇ ਮੈਦਾਨੇ ਜੰਗ ਨਿੱਤਰ ਆਇਆ। ਬਾਬੇ ਨਾਨਕ ਦਾ ਫਰਮਾਨ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਬਾਬੇ ਨਾਨਕ ਦਾ ਹੁਕਮ ਸੀ, ਜੇ ਜੀਵੇ ਪਤ ਲੱਥ ਜਾਏ, ਸਭ ਹਰਾਮ ਜੇਤਾ ਕੁਝ ਖਾਏ। ਬਾਬੇ ਨਾਨਕ ਨੇ ਕਿਹਾ, ਜੇ ਕੋਈ ਹੱਕ ਮਾਰ ਲੈਣ, ਉਹ ਪਾਪੀ ਲੋਕ ਨੇ, ਔਰ ਜੇ ਹੱਕ ਮਾਰੇ ਜਾਂਦੇ ਹੋਣ ਜਿਨ੍ਹਾਂ ਕੌਮਾਂ ਦੇ, ਤੇ ਜੇ ਉਹ ਕੌਮਾਂ ਚੂੰ ਨਹੀਂ ਕਰਦੀਆਂ, ਤਾਂ ਉਹਨਾਂ ਨੂੰ ਤਾਂ ਖਾਣਾ ਪੀਣਾ ਹਰਾਮ ਹੋਣਾ ਚਾਹੀਦਾ। ਇਸੇ ਲੜੀ ਦੇ ਵਿੱਚ, ਇਸੇ ਮੁੱਦੇ ਨੂੰ ਲੈ ਕੇ ਜੇ ਸਭ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਖਾਣਾ ਪੀਣਾ ਹਰਾਮ ਹੋਇਆ, ਉਹਦਾ ਨਾਂ ਹੈ ਸਾਡਾ ਪਾਰਟੀ ਦਾ ਸਮਰਥਕ, ਬਹੁਜਨ ਸਮਾਜ ਪਾਰਟੀ ਦਾ ਸਮਰਥਕ ਬਲਵੀਰ ਸਿੰਘ ਆਲਮਪੁਰ। ਬਲਵੀਰ ਸਿੰਘ ਆਲਮਪੁਰ ਉਹ ਇਨਸਾਨ ਹੈ ਜਿਹਨੇ 2018 ਦੀ ਸਰਪੰਚੀ ਹੋਈ ਪਿੰਡ ਦੀ, ਪਿੰਡ ਦਾ ਸਰਪੰਚ ਜਾਅਲੀ SC certificate ਲਾ ਕੇ ਜਿੱਤ ਗਿਆ। 3 ਮਹੀਨਿਆਂ ਦੇ ਵਿੱਚ ਉਹ ਸਰਪੰਚ ਨੂੰ ਘਰ ਬਿਠਾਤਾ, ਹਾਈ ਕੋਰਟ ਤੱਕ ਕੇਸ ਲੜਿਆ। ਔਰ ਕੱਲਾ ਇੱਕ ਆਲਮਪੁਰ ਪਿੰਡ ਦਾ ਹੀ ਨਹੀਂ, ਆਲੇ ਦੁਆਲੇ ਦੇ ਪੰਜ ਸੱਤ ਪਿੰਡਾਂ ਦੇ ਸਰਪੰਚਾਂ ਨੂੰ ਘਰ ਬਿਠਾ ਲਿਆ ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਲਾਏ ਸੀ। ਮੈਨੂੰ ਲੱਗਦਾ ਉਸ ਵੇਲੇ ਉਮਰ ਤੁਹਾਡੀ ਹੋਣੀ 2018 ਚ 27 ਸਾਲ, ਅੱਜ 35 ਸਾਲ ਦੇ ਹੋ ਗਏ। ਅੱਜ 35 ਸਾਲ ਦਾ ਗੱਭਰੂ, ਔਰ ਇਹਦਾ ਖਮਿਆਜਾ ਕੀ ਬਣਿਆ? ਔਰ ਮੈਂ ਗੱਡੀ ਦੇ ਵਿੱਚ ਦੇਖਿਆ, ਇਹਨਾਂ ਦੇ ਅੱਜ ਵੀ ਸੈਂਕੜੇ ਸਰਟੀਫਿਕੇਟਾਂ ਦੇ ਪ੍ਰੂਫ ਪਏ ਨੇ। ਪੰਜਾਬ ਦੇ ਕਿਸੇ ਲੀਡਰ ਕੋਲ, ਕਿਸੇ ਵੀ ਇਨਸਾਨ ਦੇ ਕੋਲ ਉਹ ਡਾਟਾ ਨਹੀਂ ਜਿਹੜਾ ਬਲਵੀਰ ਸਿੰਘ ਆਲਮਪੁਰ ਕੋਲ ਹੈ। ਦਲਿਤਾਂ ਦੇ ਐਸਸੀ ਸਰਟੀਫਿਕੇਟ, ਮੈਂ ਇਹਨਾਂ ਨੂੰ ਪੁੱਛਿਆ ਵੀ ਕਿਆ 10,000 ਸਰਟੀਫਿਕੇਟਾਂ ਦਾ ਡਾਟਾ ਹੈ ਤੁਹਾਡੇ ਕੋਲ? ਕਹਿੰਦਾ ਕਿਸੇ ਕੋਲ ਵੀ ਪੰਜਾਬ 'ਚ ਹੈ ਨਹੀਂ। ਮੈਂ ਇਹਨਾਂ ਨੂੰ ਪੁੱਛਿਆ ਕਿ 3000 ਸਰਟੀਫਿਕੇਟ ਮੀਡੀਆ ਦੇ ਵਿੱਚ ਆ ਰਹੇ ਆ, ਬਹੁਜਨ ਸਮਾਜ ਉਹ ਕਹਿ ਰਿਹਾ ਚਰਚਾ, ਵੀ ਕਿਸੇ ਕੋਲ ਡਾਟਾ ਵੀ ਹੈ 3000 ਦਾ? ਇਹ ਕਹਿੰਦੇ ਕਿਸੇ ਕੋਲ ਵੀ ਹੈ ਨਹੀਂ। ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ 1300 ਸਰਟੀਫਿਕੇਟ ਬੀਬੀ ਬਲਜੀਤ ਕੌਰ ਜੀ ਕੈਬਨਿਟ ਮੰਤਰੀ ਬੋਲ ਰਹੇ ਆ, ਕਿਸੇ ਕੋਲ ਡਾਟਾ ਹੈ? ਬਲਵੀਰ ਆਲਮਪੁਰ ਜੀ ਕਹਿੰਦੇ 1300 ਦਾ ਵੀ ਡਾਟਾ ਕਿਸੇ ਕੋਲ ਹੈ ਨਹੀਂ। ਬਲਵੀਰ ਆਲਮਪੁਰ ਜੀ ਕਹਿੰਦੇ ਜੇ ਪੰਜਾਬ 'ਚ ਕਿਸੇ ਕੋਲ ਡਾਟਾ ਆਇਆ ਜਾਅਲੀ ਸਰਟੀਫਿਕੇਟਾਂ ਦਾ, ਉਹ 100 ਦੇ ਲਗਭਗ ਹੈ। ਉਹ ਕਹਿੰਦੇ ਸਿਰਫ ਤੇ ਸਿਰਫ ਮੇਰੇ ਕੋਲ ਹੈ। ਔਰ ਜੇ ਮੈਂ ਜਿਹਨਾਂ ਜਿਹਨਾਂ ਨੂੰ ਮੈਂ ਦਿੱਤਾ, ਤਿੰਨ ਚਾਰ ਸਾਥੀਆਂ ਨੂੰ, ਤਿੰਨ ਜਾਂ ਚਾਰ, ਉਹ ਵੀ ਕਹਿੰਦੇ, ਬਲਵੀਰ ਕਹਿੰਦਾ ਮੈਂ ਦਿੱਤਾ। ਅਸੀਂ ਜਦੋਂ ਹੋਰ ਗਹਿਰਾਈ 'ਚ ਗਏ, ਹੋਰ ਪੁਣ ਛਾਣ ਕੀਤੀ, ਉਹਦੇ 'ਚ ਇਹ ਗੱਲ ਨਿਕਲ ਕੇ ਆਈ ਕਿ ਇਹ ਨੌਜਵਾਨ ਸਾਥੀ ਨੂੰ ਜਦੋਂ 27 ਸਾਲ ਦਾ ਲੜਾਈ ਸ਼ੁਰੂ ਕਰਦਾ, 28 ਸਾਲ ਦਾ ਜਿੱਦਣ ਉਮਰ ਤੋਂ ਹੋਇਆ, ਇਹਦੇ ਤੇ ਵੱਡਾ ਹਮਲਾ ਹੋਇਆ। ਔਰ ਆਹ ਇਹਦਾ ਨਿਸ਼ਾਨ ਹੈ, ਮੈਂ ਕਹਿਣਾ ਵੀ ਕੈਮਰਾ ਕੋਲ ਨੂੰ ਕਰਕੇ ਇਹਨੂੰ ਦਿਖਾ ਲਓ ਵੀ ਆ ਸੱਟਾਂ, ਛੁਰੇਬਾਜ਼ੀ, ਤਲਵਾਰ, ਪਤਾ ਨਹੀਂ ਕਿਆ ਕਿਆ, ਕਿਹੜੇ ਕਿਹੜੇ ਜ਼ਖਮ ਝੱਲੇ। ਔਰ ਅਸੀਂ ਤੁਹਾਡੇ ਤੋਂ ਪਹਿਲਾਂ ਘੰਟਾ ਪਰਿਵਾਰ ਨਾਲ ਬੈਠੇ ਆ। ਨੌਜਵਾਨ ਅੱਜ ਇਦਾਂ ਲੱਗਿਆ ਵੀ ਜਿੱਦਾਂ ਕੱਲਾ ਹੀ ਲੜ ਰਿਹਾ ਹੁੰਦਾ। ਔਰ ਜਦੋਂ ਅਸੀਂ ਆ ਕੇ ਬੈਠੇ, ਤਿੰਨ ਚਾਰ ਵਾਰੀ ਭਾਵੁਕ ਹੋਇਆ ਤੇ ਰੋ ਪਿਆ। ਇਹ ਟੱਬਰ ਸਾਡਾ, ਕਬੀਲਾ ਇਸ ਪਿੰਡ ਦਾ, ਸਾਡਾ ਭਾਈਚਾਰਾ ਇਕੱਠਾ ਹੋਇਆ ਸਾਰੇ ਹੀ। ਇਹ ਬੀਬੀ, ਇਹਨਾਂ ਦੀ ਮਾਤਾ ਜੀ, ਬੀਬੀ ਰਮੇਸ਼ ਕੌਰ ਜੀ, ਚੋਰਾਂ ਨੇ, ਸਰਟੀਫਿਕੇਟ ਦੇ ਚੋਰਾਂ ਨੇ, ਜਾਅਲੀ ਐਸਸੀ ਸਰਟੀਫਿਕੇਟ ਬਣਾਉਣ ਵਾਲਿਆਂ ਨੇ ਜਿੱਥੇ ਹਮਲਾ ਹੀ ਨਹੀਂ ਕੀਤਾ ਕੱਲਾ, ਇਹਨਾਂ ਦੇ ਉੱਤੇ ਵਿਜੀਲੈਂਸ ਕੇਸ ਪਾਇਆ ਕਿ ਤੁਹਾਡੇ ਤੇ ਜਿਹੜਾ ਤੁਹਾਡੇ ਕੋਲ ਧਨ ਆ, ਇਹ ਧਨ ਵਿਦੇਸ਼ੀ ਤਾਕਤਾਂ ਨੇ ਦਿੱਤਾ, ਅਮਰੀਕਾ ਤੋਂ ਆਇਆ, ਇੰਗਲੈਂਡ ਤੋਂ ਆਇਆ। ਵਿਜੀਲੈਂਸ ਜਾਂਚ ਹੋਈ। ਵਿਜੀਲੈਂਸ ਜਾਂਚ ਦੇ ਵਿੱਚ ਬਲਵੀਰ ਦਾ ਖਾਤਾ, ਬਲਵੀਰ ਦੀ ਮਾਤਾ ਜੀ ਦਾ ਖਾਤਾ, ਬਲਵੀਰ ਦੀ ਘਰ ਵਾਲੀ ਦਾ ਖਾਤਾ, ਬਲਵੀਰ ਦੇ ਭੈਣਾਂ ਭਰਾਵਾਂ ਦਾ ਖਾਤਾ ਜਿਹੜਾ ਵਿਜੀਲੈਂਸ ਨੇ ਚੁੱਕ ਲਿਆ। ਮਾਤਾ ਜੀ, ਵਿਜੀਲੈਂਸ ਪੁੱਛਦੀ ਆ, ਤੇਰੇ ਕੋਲੇ ਪੈਸਾ ਕਿੱਥੋਂ ਆਇਆ 10,000, 20,000? ਮਾਤਾ ਕਹਿੰਦੀ ਜੀ ਮੈਂ ਨਰੇਗਾ 'ਚ ਕੰਮ ਕਰਦੀ ਹਾਂ। ਨਰੇਗਾ 'ਚ ਕੰਮ ਕਰਨ ਵਾਲਾ ਕੌਣ ਹੁੰਦਾ ਸ਼ੁਰੂ? ਅੱਤ ਦਾ ਗਰੀਬ ਬੰਦਾ। ਅੱਤ ਦੀ ਗਰੀਬੀ 'ਚ ਲੜਾਈ ਜੇ ਲੜੀ ਕਿਸੇ ਨੇ, ਉਹ ਬਲਵੀਰ ਸਿੰਘ।
ਆਲਮਪੁਰ ਵਿਜੀਲੈਂਸਾਂ ਦੇ ਕੇਸ ਵੀ ਭੁਗਤੇ ਸਾਲ ਡੇਢ ਸਾਲ, ਹਰ ਕੇਸ ਚੋਂ ਬਰੀ ਹੋਇਆ। ਅੱਜ ਇਹ ਚੋਰਾਂ ਦੇ ਖਿਲਾਫ ਜਿਹੜਾ ਲੜ ਰਿਹਾ ਕੱਲਾ ਹੀ, ਕਦੀ ਇਹ ਚੰਡੀਗੜ੍ਹ ਕੇਸ ਭੁਗਤਣ ਜਾਂਦਾ, ਕਦੀ ਇਹ ਮੋਹਾਲੀ ਕੇਸ ਭੁਗਤਣ ਜਾਂਦਾ, ਕਦੀ ਇਹ ਸੰਗਰੂਰ ਕੇਸ ਭੁਗਤਣ ਜਾਂਦਾ, ਕਦੀ ਪਟਿਆਲੇ ਕੇਸ ਭੁਗਤਣ ਜਾਂਦਾ। ਪੰਜਾਬ ਦਾ ਕਿਹੜਾ ਕੋਨਾ ਨਹੀਂ ਹੈ ਜਿੱਥੇ ਬਲਵੀਰ ਸਿੰਘ ਕੇਸ ਭੁਗਤਣ ਨਹੀਂ ਜਾਂਦਾ। ਬਹੁਜਨ ਸਮਾਜ ਪਾਰਟੀ ਜਦੋਂ ਇਸ ਪੂਰੀ ਲੜਾਈ ਨੂੰ ਦੇਖ ਰਹੀ ਆ, ਇਹ ਮੁੱਦਾ ਜਦੋਂ ਮੈਂ ਇਹਨਾਂ ਨਾਲ ਚਰਚਾ ਕੀਤੀ, ਇਹਨਾਂ ਨੇ ਕਿਹਾ ਆ ਤਿੰਨ ਚਾਰ ਜ਼ਿਲ੍ਹੇ ਨੇ ਜਿਨ੍ਹਾਂ ਜ਼ਿਲ੍ਹਿਆਂ 'ਚ ਵੱਡੇ ਪੱਧਰ ਤੇ ਸ਼ਡਿਊਲ ਕਾਸਟ ਸਰਟੀਫਿਕੇਟ ਬਣੇ ਨੇ, ਸਾਡੇ ਕੋਲ ਡਾਟਾ ਨਹੀਂ, ਜਿੰਨਾ ਕੁ ਹੈ ਉਨੇ ਕੁ ਨਾਲ ਲੜਾਈ ਲੜ ਰਹੇ, ਉਹ ਡਾਟਾ 100 ਤੋਂ ਵੀ ਘੱਟ ਦਾ ਹੈ। 12 ਬੰਦੇ ਪੰਜਾਬ 'ਚ ਹੋਰ ਆ ਜਿਹੜੇ ਇਸ ਲੜਾਈ ਨੂੰ ਲੜ ਰਹੇ, ਪਰ ਉਹਨਾਂ ਕੋਲ ਜਿਹੜੀ ਸ਼ਿਕਾਇਤ ਉਹਨਾਂ ਨੇ ਕੀਤੀ, ਉਹ ਇੱਕ ਇੱਕ ਸ਼ਿਕਾਇਤ ਵਾ। ਜੇ ਕਿਸੇ ਨੇ 75 ਦੇ ਉੱਪਰ ਸ਼ਿਕਾਇਤਾਂ ਕੀਤੀਆਂ, ਉਹ ਇਕੱਲਾ ਹੀ ਪੰਜਾਬ ਦਾ ਇੱਕੋ ਇਨਸਾਨ ਹੈ, ਉਹ ਬਲਵੀਰ ਸਿੰਘ ਆਲਮਪੁਰ। ਅੱਜ ਦੇ ਦਿਨ ਮੈਂ ਬਹੁਜਨ ਸਮਾਜ ਪਾਰਟੀ ਨੂੰ, ਬਹੁਜਨ ਸਮਾਜ ਦੇ ਲੋਕਾਂ ਨੂੰ, ਬਹੁਜਨ ਸਮਾਜ ਦੇ ਲੀਡਰਾਂ ਵਰਕਰਾਂ ਨੂੰ ਇਹ ਕਹਾਣੀ ਕਿਉਂ ਸੁਣਾ ਰਿਹਾ ਕਿ ਪਿਛਲੇ ਦਿਨਾਂ ਤੋਂ ਤੁਸੀਂ ਸਾਰੇ ਹੀ ਤੁਸੀਂ ਇਸ ਗੱਲ ਨੂੰ ਲੱਗੇ ਹੋ ਸੀ ਕਿ ਹਾਥੀ ਵਾਲੇ ਨਹੀਂ ਬੋਲਦੇ, ਬੀਐਸਪੀ ਵਾਲੇ ਨਹੀਂ ਬੋਲਦੇ। ਭਾਈ, ਮੈਂ ਉਡੀਕ ਰਿਹਾ ਸੀ ਕਿ 10,000 ਦਾ ਡਾਟਾ ਮੇਰੇ ਕੋਲ ਆ ਜਾਏ, ਮੈਂ ਤਾਂ ਮੀਡੀਆ ਨੂੰ ਬੁਲਾਵਾਂ। ਮੇਰੇ ਕੋਲ 3000 ਦਾ ਹੀ ਡਾਟਾ ਆ ਜਾਏ, 3000 ਨਕਲੀ ਜਾਅਲੀ ਐਸਸੀ ਸਰਟੀਫਿਕੇਟਾਂ ਦਾ, ਮੇਰੇ ਕੋਲ ਉਹ ਵੀ ਨਹੀਂ ਆਇਆ। ਮੈਂ 1300 ਜਾਅਲੀ ਸਰਟੀਫਿਕੇਟਾਂ ਦਾ ਡਾਟਾ ਮੰਗਦਾ ਰਿਹਾ ਇਕੱਲੇ ਇਕੱਲੇ ਕੋਲ, ਕੋਈ ਲੈ ਕੇ ਨਹੀਂ ਆਇਆ। ਅਸੀਂ ਲੱਭਦੇ ਲਭਾਉਂਦੇ ਬਲਵੀਰ ਸਿੰਘ ਆਲਮਪੁਰ ਨੂੰ ਲੱਭ ਲਿਆ। ਇਹ ਕਹਿੰਦਾ ਮੇਰੇ ਕੋਲ ਵੀ 76
76 ਮੇਰੀਆਂ ਜੀ, 100 ਹੈ, 100 ਹੈ ਟੋਟਲ।
ਟੋਟਲ 100 ਦੇ ਲਗਭਗ ਹੈ, 96 98, 76 ਇਹਨਾਂ ਦੀਆਂ ਇਕੱਲੇ ਦੀਆਂ ਹੀ ਆ ਸ਼ਿਕਾਇਤਾਂ ਜਿਹੜੀਆਂ ਪੰਜਾਬ ਚੋਂ ਹੋਈਆਂ। ਆਹ ਡਾਟਾ ਹੈ ਜੀ। ਔਰ ਅੱਜ ਦੇ ਦਿਨ ਅਸੀਂ ਬਲਵੀਰ ਆਲਮਪੁਰ ਜੀ, ਮਾਤਾ ਰਮੇਸ਼ ਕੌਰ ਜੀ ਔਰ ਪੂਰਾ ਟੱਬਰ, ਪੂਰਾ ਪਿੰਡ, ਅੱਜ ਤਾਂ ਅਸੀਂ ਆਏ ਆ, ਪਟਿਆਲੇ ਮੇਰੀ ਮੀਟਿੰਗ ਸੀ ਪਾਰਟੀ ਦੀ ਮੀਟਿੰਗ ਲਈ, ਕੱਲ੍ਹ ਨੂੰ ਮੈਂ ਹੁਸ਼ਿਆਰਪੁਰ ਹੋਣਾ ਆ, ਪਰਸੋਂ ਨੂੰ ਮੈਂ ਰੋਪੜ ਹੋਣਾ ਆ, ਚੌਥ ਨੂੰ ਖਡੂਰ ਸਾਹਿਬ, ਪੰਜਵੇਂ ਮੈਂ ਜਲੰਧਰ। ਮੈਂ ਤਾਂ ਲਗਾਤਾਰ ਪੰਜਾਬ ਦੀ ਲੋਕਾਂ 'ਚ ਗਜਾ ਕਰ ਰਿਹਾ, ਆਓ ਲੋਕੋ ਇਕੱਠੇ ਹੋਵੋ, ਆਓ ਲੋਕੋ ਇਕੱਠੇ ਹੋਵੋ, ਆਪਣੇ ਹੱਕਾਂ ਅਧਿਕਾਰਾਂ ਲਈ ਇਕੱਠੇ ਹੋਵੋ। ਅੱਜ ਮੈਂ ਇਸ ਪਰਿਵਾਰ 'ਚ ਆਇਆ, ਮੈਂ ਕਹਿਣਾ ਚਾਹੁੰਦਾ ਆ, ਬਲਵੀਰ ਸਿੰਘ ਆਲਮਪੁਰ ਬਹੁਜਨ ਸਮਾਜ ਪਾਰਟੀ ਦਾ ਸਮਰਥਕ ਪਰਿਵਾਰ ਹੈ, ਬਹੁਜਨ ਸਮਾਜ ਦੀ ਲੜਾਈ ਲੜ ਰਿਹਾ। ਬਹੁਜਨ ਸਮਾਜ ਪਾਰਟੀ ਇਸ ਲੜਾਈ ਨੂੰ ਲੜਨ ਵਾਲੇ ਯੋਧੇ ਦੇ ਨਾਲ ਖੜੀ ਹੈ। ਬਹੁਜਨ ਸਮਾਜ ਪਾਰਟੀ ਜਿਹੜੀ ਬਲਵੀਰ ਸਿੰਘ ਆਲਮਪੁਰ ਨੇ ਲੜਾਈ ਸ਼ੁਰੂ ਕੀਤੀ ਨਕਲੀ ਜਾਅਲੀ ਸਰਟੀਫਿਕੇਟਾਂ, ਇਹਦਾ ਸਮਰਥਨ ਕਰਦੀ ਹੈ। ਜਦੋਂ ਵੀ ਬਲਵੀਰ ਸਿੰਘ ਯਾਦ ਕਰੇਗਾ, ਹਾਜ਼ਰ ਹੋਵਾਂਗੇ। ਜਦੋਂ ਵੀ ਯਾਦ ਕਰੇਗਾ, ਹਾਜ਼ਰ ਹੋਵਾਂਗੇ। ਮੈਂ ਚਾਹੁੰਦਾ ਆ ਪੂਰਾ ਪੰਜਾਬ, ਪੂਰੇ ਬਹੁਜਨ ਸਮਾਜ ਦੇ ਲੋਕ ਬਲਵੀਰ ਆਲਮਪੁਰ ਜੀ ਨੂੰ ਜ਼ਰੂਰ ਸੁਣਨ। ਮੈਂ ਚਾਹੁੰਦਾ ਆ ਕਿ ਬਲਵੀਰ ਜੀ ਆਪਣੀ ਗੱਲ ਖੁੱਲ੍ਹ ਕੇ ਰੱਖਣੀ ਆ। ਪੂਰਾ ਪੰਜਾਬ, 1 ਲੱਖ ਬੰਦਾ ਮੇਰੇ ਪੇਜ ਤੇ ਸੁਣ ਰਿਹਾ ਤੁਹਾਨੂੰ, 1 ਲੱਖ। ਤੇ ਹੁਣ ਤੁਸੀਂ ਜਿੰਨੇ ਨੂੰ ਮਰਜ਼ੀ ਸੁਣਾਓ। ਆਹ ਲਓ।
ਜੈ ਭੀਮ, ਜੈ ਭਾਰਤ। ਅੱਜ ਜੋ ਮੇਰੇ ਕੋਲੇ ਸਰਦਾਰ ਜਸਵੀਰ ਸਿੰਘ ਜੀ ਗੜੀ, BSP ਪ੍ਰਧਾਨ ਪਹੁੰਚੇ ਆ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੂੰ ਪਤਾ ਲੱਗਿਆ ਕਿ ਮੈਨੂੰ ਜੋ ਕੁਛ ਜਿਨ੍ਹਾਂ ਦੀਆਂ ਮੈਂ ਸ਼ਿਕਾਇਤਾਂ ਕੀਤੀਆਂ ਵਾ, ਉਹ ਮੈਨੂੰ ਥ੍ਰੈਟ ਕਰਦੇ ਆ, ਤਾਂ ਇਹਨਾਂ ਨੇ ਮੈਨੂੰ ਆ ਕੇ ਵਿਸ਼ਵਾਸ ਦਵਾਇਆ ਕਿ ਜੇਕਰ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕੋਈ ਝਗੜਾ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕਰੇਗਾ, ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਜਿਹੜਾ ਮੈਂ ਧੰਨਵਾਦ ਕਰਦਾ ਸਾਡੇ ਪਿੰਡ ਪਹੁੰਚਣ ਤੇ, ਮੈਂ ਧੰਨਵਾਦ ਕਰਦਾ ਜੀ ਪਿੰਡ ਪਹੁੰਚਣ ਤੇ। ਤੇ ਮੈਂ ਤਹਿ ਦਿਲ ਤੋਂ ਸਾਡੇ ਪਰਿਵਾਰ ਵੱਲੋਂ, ਪਿੰਡ ਵੱਲੋਂ, ਤੇ ਅਸੀਂ ਜਿਹੜੀ ਹੈਗੀ ਹੈ ਲੜਾਈ ਅਸੀਂ ਜਿਹੜੀ ਹੈਗੀ ਹੈ, ਅਸੀਂ ਲੜਦੇ ਰਵਾਂਗੇ। ਇਹ ਸਾਡੇ ਹੱਕਾਂ ਦੀ ਲੜਾਈ ਹੈ। ਇਹ ਸਾਨੂੰ ਬਾਬਾ ਸਾਹਿਬ ਨੇ ਜਿਹੜੀ ਰਿਜ਼ਰਵੇਸ਼ਨ ਲੈ ਕੇ ਦਿੱਤੀ ਸੀਗੀ, ਇਹ ਸਾਡਾ ਆਰਥਿਕ ਆਧਾਰ ਉੱਚਾ ਚੱਕਣ ਵਾਸਤੇ ਦਿੱਤੀ ਸੀਗੀ। ਪਰ ਕੁਝ ਜਿਹੜੇ ਲੋਟੂ ਲੋਕਾਂ ਨੇ ਸਾਡੀ ਇਹ ਰਿਜ਼ਰਵੇਸ਼ਨ ਹਥਿਆ ਲਈ ਹੈ, ਹਥਿਆ ਕੇ ਸਾਡਾ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ। ਉਹਨਾਂ ਨੂੰ ਅਸੀਂ ਕਿਸੇ ਵੀ ਜਿਹੜਾ ਹੈਗਾ ਸਟੇਜ ਤੇ ਨਹੀਂ ਛੱਡਾਂਗੇ। ਅਸੀਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਹੈਗਾ ਪਹੁੰਚਾਵਾਂਗੇ ਤੇ ਜਿੰਨਾ ਵੀ ਹੋ ਸਕਿਆ ਅਸੀਂ ਲੜਾਈ ਵੱਧ ਚੜ੍ਹ ਕੇ ਲੜਾਂਗੇ ਤੇ ਪ੍ਰਧਾਨ ਜੀ ਸਾਡੇ ਨਾਲ ਹੈ ਜੀ। ਜੈ ਭੀਮ, ਜੈ ਭਾਰਤ।
ਮੈਂ ਚਾਹੁੰਦਾ ਇਹਦਾ ਕਾਰੋਬਾਰ ਵੀ ਆਪਾਂ ਦਿਖਾ ਲਈਏ ਸਾਰਿਆਂ ਨੂੰ ਇੱਕ ਵਾਰੀ। ਇਹਦੀਆਂ ਗਾਵਾਂ ਬਲਵੀਰ ਦੀਆਂ, ਆ ਜਾਓ। ਬਲਵੀਰ ਦਾ ਝੂਲਾ ਵੀ ਦਿਖਾਉਣਾ ਜੀ। ਆ ਕਰੋ ਕੁਰਸੀ ਪਾਸੇ।
ਮਾਈਕ, ਮਾਈਕ, ਮਾਈਕ ਸਾਫ਼, ਮਾਈਕ ਸਾਫ਼ ਫੁੱਲ ਕਰ ਦਿਓ।
ਦੇਖਿਓ ਬਾਪੂ ਜੀ, ਆਹ ਝੂਲਾ ਚੱਲ ਰਿਹਾ। ਆਹ ਬਲਵੀਰ ਸਿੰਘ ਜੀ ਦਾ ਸਵਾਤ ਹੈ, ਹਵੇਲੀ ਹੈ ਇਹਨਾਂ ਦੀ। ਮਾਰਦੀ ਰਹਿੰਦੀ ਗਾਂ ਕੋਈ। ਆਹ ਬਲਵੀਰ ਦੀ ਗਊ ਜਿਹੜੀ ਹੈਗੀ ਆ, ਇਹ ਨਸਲ ਹੈਗੀ ਸਾਹੀਵਾਲ ਮਿਕਸ ਜਿਹੀ ਹੈ। ਹੈਂ?
ਸਾਹੀਵਾਲ ਮਿਕਸ।
ਸਾਹੀਵਾਲ ਹੀ ਹੈ? ਸਾਹੀਵਾਲ ਮਿਕਸ ਵਾ, ਪੂਰੀ ਨਹੀਂ। ਜਰਸੀ ਦਾ ਮਿਕਸ ਵਾ ਇਹ, ਜਰਸੀ ਨਸਲ। ਆਹ ਤੇਰੀ HF ਨਸਲ ਹੋ ਗਈ, ਮਿਕਸ ਕ੍ਰਾਸ ਬਰੀਡ। ਆਹ ਬੱਚਾ ਹੋ ਗਿਆ ਭਾਜੀ। ਵਾਹ ਜੀ। ਆਹ ਇਹ 20 ਡੰਗਰ ਸੀ ਇਹ ਕਹਿੰਦੇ, ਪਰ ਇਸ ਲੜਾਈ ਨੂੰ ਲੜਦੇ ਲੜਦੇ ਅੱਜ ਦੋ ਗਾਵਾਂ ਰਹਿ ਗਈਆਂ ਔਰ ਤਿੰਨ ਗਾਵਾਂ ਰਹਿ ਗਈਆਂ ਤੇ ਆਹ ਬੱਚਾ। 20 ਗਾਵਾਂ ਸੀ, ਇਹ ਪੂਰਾ ਭਰਿਆ ਸੀ, ਲੇਕਿਨ ਇਸ ਕੌਮ ਦੀ ਇਹ ਲੜਾਈ ਜਿਹੜੀ ਲੜੀ ਆ, ਇਹ ਪਰਿਵਾਰ ਨੇ ਏਡੀ ਕੁਰਬਾਨੀ ਹੈ ਇਸ ਪਰਿਵਾਰ ਦੀ, ਇਸ ਨੌਜਵਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।